ਬਡਭਾਗੀ ਤੇ ਜਨ ਜਗ ਮਾਹਿ, ਸਦਾ ਸਦਾ ਹਰਿ ਕੇ ਗੁਣ ਗਾਹਿ। ਰਾਮ ਨਾਮ ਜੋ ਕਰੇ ਵਿਚਾਰ, ਸੇ ਧਨਵੰਤ ਗਨੀ ਸੰਸਾਰ। ਮਨ ਤਨ ਮੁਖ ਬੋਲੇ ਹਰ ਮੁਖੀ, ਸਦਾ ਸਦਾ ਜਾਨੋ ਤੇ ਸੁਖੀ। ਏਕੋ ਏਕ ਏਕ ਪਛਾਨੈ, ਇਤ ਉਤ ਕੀ ਓ ਸੋਝੀ ਜਾਣੈ। ਨਾਮ ਸੰਗ ਜਿਸ ਕਾ ਮਨ ਮਾਨਿਆ, ਨਾਨਕ ਤਿਨਹਿ ਨਿਰੰਜਨ ਜਾਣਿਆ। ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਾਵਨ ਸ਼ਬਦ ਦੀ ਰਚਨਾ ਪੰਜਵੇਂ ਨਾਨਕ ਜੀ ਨੇ ਆਪਣੀ ਪਵਿੱਤਰ ਰਸਨਾ ਤੋਂ ਗੌੜੀ ਰਾਗ ਵਿੱਚ ਕੀਤੀ ਹੈ ਜੀ। ਇਹ ਸ਼ਬਦ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਚੌਦ੍ਹਵੀਂ ਅਸ਼ਟਪਦੀ ਦਾ ਤੀਸਰਾ ਪਦਾ ਹੈ ਜੀ ਅਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਦੋ ਸੌ ਇਕਿਆਸੀ ਉੱਤੇ ਸੁਸ਼ੋਭਿਤ ਹੈ ਜੀ। ਦਿਆਲੂ ਮਹਾਰਾਜ ਕਿਰਪਾ ਕਰਦੇ ਹਨ। ਬਡਭਾਗੀ ਤੇ ਜਨ ਜਗ ਮਾਹਿ। ਉਹ ਭਾਈ, ਉਹ ਭਗਤ, ਉਹ ਜਨ ਵੱਡੇ ਭਾਗਾਂ ਵਾਲੇ ਹਨ। ਸਦਾ ਸਦਾ ਹਰ ਕੇ ਗੁਣ ਗਾਏ, ਜਿਹੜਾ ਹਮੇਸ਼ਾ ਹੀ ਉਸ ਵਾਹਿਗੁਰੂ ਜੀ ਦਾ ਜਸ ਗਾਉਂਦੇ ਹਨ, ਉਸ ਦੀਆਂ ਸਿਫਤਾਂ ਕਰਦੇ ਹਨ, ਉਸ ਦਾ ਸਿਮਰਨ ਕਰਦੇ ਹਨ। ਰਾਮ ਨਾਮ ਜੋ ਕਰੇ ਵਿਚਾਰ, ਜਿਹੜਾ ਪ੍ਰਭੂ ਦੇ ਨਾਮ ਦਾ ਸਿਮਰਨ ਕਰਦੇ ਹਨ, ਸੇ ਧਨਵੰਤ ਗਨੀ ਸੰਸਾਰ। ਉਹ ਸੰਸਾਰ ਵਿੱਚ ਧਨਵਾਨ ਗਿਣੇ ਜਾਂਦੇ ਹਨ। ਮਹਾਰਾਜ ਨੇ ਜ਼ਮੀਨਾਂ ਜਾਇਦਾਦਾਂ, ਕਾਰੋਬਾਰੀ, ਪੋਲੀਟੀਕਲ ਬੰਦਿਆਂ ਨੂੰ ਨਹੀਂ ਕਿਹਾ, ਕੇਵਲ ਨਾਮ ਜਪਣ ਵਾਲਿਆਂ ਨੂੰ ਧਨਵੰਤ ਕਿਹਾ, ਕਿਉਂਕਿ ਉਹਨਾਂ ਕੋਲੇ ਉਹ ਧਨ ਹੈ ਜਿਹੜਾ ਨਾਲ ਜਾਏਗਾ, ਛੱਡਣ ਵਾਲਾ ਧਨ ਨਹੀਂ। ਪ੍ਰਭ ਕੋ ਸਿਮਰੇ ਸੇ ਧਨਵੰਤੇ, ਪ੍ਰਭ ਕੋ ਸਿਮਰੇ ਸੇ ਪਤਵੰਤੇ, ਪ੍ਰਭ ਕੋ ਸਿਮਰੇ ਸੇ ਜਨ ਪ੍ਰਵਾਨ, ਪ੍ਰਭ ਕੋ ਸਿਮਰੇ ਸੇ ਪੁਰਖ ਪ੍ਰਧਾਨ। ਮਨ ਤਨ ਮੁਖ ਬੋਲੇ ਹਰ ਮੁਖੀ, ਜਿਹੜੇ ਆਪਣੀ ਆਤਮਾ ਦੇ ਤੇ ਮੁਖੋਂ ਵਾਹਿਗੁਰੂ ਜੀ ਦੇ ਨਾਮ ਦਾ ਉਚਾਰਨ ਕਰਦੇ ਹਨ, ਸਦਾ ਸਦਾ ਜਾਨੋ ਤੇ ਸੁਖੀ, ਉਹ ਹਮੇਸ਼ਾ ਹੀ ਸੁੱਖ ਵਿੱਚ ਹੀ ਰਹਿੰਦੇ ਹਨ ਜੀ। ਏਕੋ ਏਕ ਏਕ ਪਛਾਨੈ, ਜਿਹੜਾ ਵਿਅਕਤੀ ਸਿਮਰਨ ਕਰ ਕਰਕੇ, ਜਿਹੜਾ ਭਗਤ ਵਾਹਿਗੁਰੂ ਜੀ ਦਾ ਨਾਮ ਜਪ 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 ਕੇ ਉਸ ਨੂੰ ਪਛਾਣ ਲੈਂਦਾ ਹੈ, ਆਪਦੇ ਆਪ ਨੂੰ ਪਛਾਣ ਲੈ ਲੈਂਦਾ। ਨਾਨਕ ਵੱਡਾ ਆਖੀਐ ਆਪੇ ਜਾਣੈ ਆਪ। ਜਿਸ ਦਾ ਮਨ ਜਾਗ ਜਾਂਦਾ ਹੈ ਸਿਮਰਨ ਕਰਕੇ, ਇਤ ਉਤ ਕੀ ਉਹ ਸੋਝੀ ਜਾਣੇ, ਉਹ ਭਗਤ ਲੋਕ ਅਤੇ ਪਰਲੋਕ ਦਾ ਗਿਆਨ ਪ੍ਰਾਪਤ ਕਰ ਲੈਂਦਾ ਹੈ। ਨਾਮ ਸੰਗ ਜਿਸ ਕਾ ਮਨ ਮਾਨਿਆ, ਜਿਸ ਦਾ ਮਨ ਨਾਮ ਨਾਲ ਮੰਨ ਗਿਆ ਹੈ, ਨਾਮ 'ਚ ਲੱਗ ਗਿਆ ਹੈ, ਸਿਮਰਨ 'ਚ ਲੱਗ ਗਿਆ ਹੈ। ਨਾਨਕ ਤਿਨੈ ਨਿਰੰਜਨ ਜਾਣਿਆ, ਉਹ ਪ੍ਰਭੂ ਨੂੰ ਜਾਣ ਲੈਂਦਾ ਹੈ। ਮਹਾਰਾਜ ਨੇ ਬਿਲਕੁਲ ਠੇਠ ਪੰਜਾਬੀ 'ਚ ਕਿਹਾ ਹੈ, ਨਾਮ ਸੰਗ ਜਿਸ ਕਾ ਮਨ ਮਾਨੇ, ਜਿਸ ਦਾ ਮਨ ਨਾਮ ਨਾਲ ਮੰਨ ਗਿਆ, ਜਿਹਨੂੰ ਨਾਮ ਦਾ ਰਸ ਆਉਣ ਲੱਗ ਗਿਆ ਹੈ, ਚਾਅ ਹੋ ਗਿਆ ਹੈ, ਸ਼ੌਕ ਹੋ ਗਿਆ ਹੈ ਨਾਮ ਦਾ, ਚਾਅ ਦੇ ਨਾਲ ਕਰਦਾ ਹੈ। ਨਾਨਕ ਤਿਨੈ ਨਿਰੰਜਨ ਜਾਣਿਆ, ਉਹ ਪ੍ਰਭੂ ਨੂੰ ਜਾਣ ਲੈਂਦੇ ਹਨ ਜੀ। ਵਾਹਿਗੁਰੂ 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 ਵਾਹਿਗੁਰੂ। ਬਹੁਤ ਉੱਚਾ ਤੇ ਬੜਾ ਸੌਖਾ ਕੰਮ। ਆਪਾਂ ਹੌਲੀ ਹੌਲੀ ਇਹਨੂੰ ਕਰਦੇ ਜਾਈਏ ਜ਼ਿੰਦਗੀ 'ਚ। ਕਈ ਵਾਰ ਆਪਾਂ ਸੋਚਦੇ ਹਾਂ ਆਪਾਂ ਸਭ ਕੁਝ ਛੱਡ ਕੇ, ਮਨ ਬੜਾ ਡਰਦਾ ਆਪਣਾ, ਕਿ ਜੋ ਬੰਦਾ ਕਰਦਾ ਮਨ ਨੂੰ ਪਤਾ ਹੁੰਦਾ ਆਪਦੇ ਆਪ ਨੂੰ, ਕਿਸੇ ਨੂੰ ਦੱਸੇ ਨਾ ਦੱਸੇ, ਬਈ ਸ਼ਾਇਦ ਚੰਗੇ ਹੋ ਕੇ ਆਪਾਂ ਨਾਮ ਜਪਾਂਗੇ, ਪਰ ਨਾਮ ਜਪ ਕੇ ਨਹੀਂ ਸਹੀ ਹੋਣਾ। ਪਤਿਤ ਪਵਿੱਤ ਪਏ ਰਾਮ, ਬੜੇ ਬੜੇ ਪਾਪੀ ਵੀ ਪ੍ਰਭੂ ਦਾ ਨਾਮ ਲੈ ਕੇ ਪਵਿੱਤਰ ਹੋ ਜਾਂਦੇ ਹਨ। ਜਾ ਕੋ ਸਿਮਰ ਅਜਾਮਲ ਉਧਰਿਓ, ਗਨਕਾ ਹੋ ਗਤ ਪਾਈ। ਪੰਚਾਲੀ ਕੋ ਰਾਜ ਸਭਾ ਮੈਂ ਰਾਮ ਨਾਮ ਸੁਧ ਆਈ। ਮਹਾਰਾਜ ਕਿਰਪਾ ਕਰਦੇ ਹਨ, ਜਿਸ ਦਾ ਸਿਮਰਨ ਨਾਲ ਅਜਾਮਲ ਉਤਰਿਆ, ਗਨਕਾ ਤਰ ਗਈ, ਪੰਚਾਲੀ ਨੂੰ ਰਾਮ ਨਾਮ ਦੀ ਸੁਧ ਆਈ। ਜਦੋਂ ਪੰਚਾਲੀ ਹਾਰ ਗਈ, ਆਪਾਂ ਅੱਗੇ ਵੀ ਜ਼ਿਕਰ ਕੀਤਾ, ਹਾਰ ਗਏ ਪਾਂਡਵ ਕੌਰਵਾਂ ਕੋਲੇ, ਸਭ ਕੁਝ ਹਾਰ ਕੇ ਆਖਰ ਦਰੋਪਦੀ ਨੂੰ ਵੀ ਹਾਰ ਗਏ।
ਉਹ ਜਦੋਂ ਬੇਪਤੀ ਕਰਨ ਲੱਗੇ ਕੌਰਵੋ ਦੀ, ਉਹਨੇ ਵੱਡੇ ਵੱਡੇ ਮਹਾਂਪੁਰਸ਼ ਭੀਸ਼ਮ ਪਿਤਾਮਾ, ਭੀਮ, ਅਰਜਨ ਵਰਗੇ ਮਹਾਰਥੀ ਬੈਠੇ ਸਨ, ਹੋਰ ਬੜੇ ਯੋਧੇ ਸਨ। ਉਹਨਾਂ ਨੇ ਸਭ ਵੱਲ ਦੇਖਿਆ, ਬੇਨਤੀ ਕੀਤੀ, ਮੈਨੂੰ ਬਚਾਓ, ਮੇਰੀ ਇੱਜ਼ਤ ਰੱਖੋ, ਕਿਉਂਕਿ ਉਹ ਹਾਰ ਚੁੱਕੇ ਸਨ। ਉਹ ਨੀਵੀਂ ਪਾਉਂਦੇ ਗਏ, ਸਭ ਨੂੰ ਮਿੰਨਤਾਂ ਕਰਦੇ ਨੀਵੀਂ ਪਾਉਂਦੇ ਰਹੇ। ਫਿਰ ਕ੍ਰਿਸ਼ਨ ਜੀ ਨੂੰ ਯਾਦ ਕੀਤਾ ਉਹਨੇ, ਉਹ ਜਦ ਹੀ ਹਾਜ਼ਰ ਹੋ ਗਏ। ਉਹਦੀ ਸਾੜੀ ਲੰਬੀ ਹੁੰਦੀ ਗਈ, ਆਪਾਂ ਦੇਖਿਆ ਹੀ ਹੈ। ਫਿਰ ਉਹ ਦਰੋਪਦੀ ਪੰਚਾਲੀ ਉਹਨੂੰ ਕ੍ਰਿਸ਼ਨ ਜੀ ਨੂੰ ਕਹਿੰਦੀ, ਭਗਵਾਨ ਵੀ ਤੁਸੀਂ ਬੜੀ ਦੇਰ ਕਰਤੀ ਲਾਉਣ, ਮੈਂ ਬਹੁਤ ਡਰ ਘਬਰਾ ਗਈ ਸੀ, ਤੁਸੀਂ ਬੜਾ ਟਾਈਮ ਬਹੁਤ ਦੇਰ ਬਾਅਦ ਆਏ ਹੋ। ਉਹ ਕਹਿੰਦੇ, ਦਰੋਪਦਾ ਵੀ ਤੂੰ ਮੈਨੂੰ ਯਾਦ ਹੀ ਨਹੀਂ ਕੀਤਾ, ਤੂੰ ਵੱਡੇ ਵੱਡੇ ਮਹਾਂਪੁਰਸ਼ਾਂ ਨੂੰ, ਭੀਸ਼ਮ ਪਿਤਾਮਾ, ਉਹਨਾਂ ਨੂੰ ਯਾਦ ਕਰਦੀ ਰਹੀ, ਮੈਂ ਤਾਂ ਦਰਵਾਜ਼ੇ ਦੇ ਖਾ ਬਾਹਰ ਖੜਾ ਉਡੀਕ ਕਰਦਾ ਸੀ ਤੂੰ ਮੈਨੂੰ ਬੁਲਾਵੇਂ ਤੇ ਮੈਂ ਆਵਾਂ, ਤੂੰ ਮੈਨੂੰ ਪ੍ਰੇਮ ਦੇ ਨਾਲ ਯਾਦ ਹੀ ਨਹੀਂ ਕੀਤਾ। ਤੂੰ ਯਾਦ ਕੀਤਾ, ਮੈਂ ਆ ਗਿਆ। ਤੈਨੂੰ ਵੱਡੇ ਵੱਡੇ ਮਹਾਰਥੀਆਂ ਤੇ ਮਾਣ ਸੀ। ਇਹ ਦੇਖੋ ਪ੍ਰਭੂ ਦੀ ਲੀਲਾ ਐਸੀ ਹੈ ਬਈ ਜਿਹੜਾ ਉਹਨੂੰ ਪ੍ਰੇਮ ਨਾਲ ਯਾਦ ਕਰਦਾ ਉਹ ਪ੍ਰਗਟ ਹੋ ਜਾਂਦਾ। ਇਹਦਾ ਮਤਲਬ ਆਪਾਂ ਜਿਹੜੇ ਇੰਨੀ ਦੇਰਾਂ ਦੇ ਲੱਗੇ ਆ, ਕੌਡੇ ਨੂੰ ਰਾਖਸ਼ ਕਹਿੰਦੇ ਆ, ਸੱਜਣ ਠੱਗ ਨੂੰ ਕਹਿੰਦੇ ਆ, ਉਹ ਤਾਂ ਇੱਕ ਵਾਰ ਬਾਬਾ ਜੀ ਜਾ ਕੇ ਉਹਨਾਂ ਨੂੰ ਤਾਰ ਆਏ, ਸੰਤ ਬਣ ਗਏ। ਬਚਪਨ ਤੋਂ ਲੱਗੇ ਹਾਂ ਅਸੀਂ, ਕਿੰਨੀ ਉਮਰ ਹੋ ਗਈ, ਗੱਲਾਂ ਵੀ ਕਰੀ ਜਾਂਦੇ ਹਾਂ, ਕਥਾ ਵੀ ਕਰੀ ਜਾਂਦੇ ਹਾਂ, ਵਿਚਾਰ ਵੀ ਕਰੀ ਜਾਂਦੇ ਹਾਂ, ਪਰ ਕੋਈ ਝਲਕ ਨਹੀਂ ਗੁਰੂ ਨਾਨਕ ਦੇਵ ਦੀ, ਕੋਈ ਝਲਕ ਨਹੀਂ। ਇਹਦਾ ਮਤਲਬ ਉਹਨਾਂ ਨੂੰ ਵੱਧ ਸੱਜਣ ਕੌਡੇ ਨਾਲੋਂ ਵੱਧ ਪਾਪ ਕੀਤੇ ਹੋਣੇ ਅਸੀਂ ਜਿਹੜੇ ਸਾਨੂੰ ਉਹਨਾਂ ਦਾ ਤਾਂ ਘਰ ਗਏ ਨੇ, ਉਹਨਾਂ ਦਾ ਦਰਵਾਜ਼ਾ ਆਪ ਖੜਕਾਇਆ ਬਾਬਾ ਜੀ ਨੇ ਜਾ ਕੇ, ਆਪ ਘਰ ਗਏ ਨੇ। ਤੇ ਜੇ ਆਪਾਂ ਵਿਚਾਰ ਕਰੀਏ ਤੇ ਜ਼ਿਆਦਾ ਹੀ ਪਾਪ ਹੋਣਗੇ। ਇੰਨਾ ਕੁਝ ਸਿਮਰਨ ਕਰਨ ਤੋਂ ਬਾਅਦ ਵੀ ਅਜੇ ਉਵੇਂ ਦੀ ਉਵੇਂ ਜ਼ਿੰਦਗੀ ਹੈ, ਕੋਈ ਝਲਕ ਨਹੀਂ ਪਈ। ਪਰ ਆਪਾਂ ਲੱਗੇ ਰਹੀਏ, ਹੋਏਗਾ ਜ਼ਰੂਰ ਕੁਛ ਨਾ ਕੁਛ, ਕੋਈ ਜ਼ਰੂਰ ਘਟਨਾ ਘਟੇਗੀ, ਅਨੁਭਵ ਹੋਏਗਾ ਜ਼ਰੂਰ। ਕੀਤੀਆਂ ਭੁੱਲਾਂ ਦੀ ਮਾਫੀ, ਇੰਨੀ ਸੇਵਾ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।